ਵਿਦਿਆਰਥੀਆਂ ਦੇ ਸਵਾਲ ਆ ਰਹੇ ਨੇਗੇ ਵੀ ਦੂਸਰੀ counselling ਹੋਏਗੀ ਕਿ ਨਹੀਂ ਹੋਏਗੀ। ਦੇਖੋ, ਇਸ ਪੱਤਰ ਦੇ ਜ਼ਰੀਏ ਜਿਹੜਾ ਕੱਲ੍ਹ ਵੀ ਇਹ ਪੱਤਰ ਪਾਇਆ ਗਿਆ ਸੀਗਾ, ਇਹ ਸਪਸ਼ਟ ਕਰਦਾਗਾ ਵੀ 25 ਤਰੀਕ ਤੱਕ ਬੱਚਿਆਂ ਨੇ ਜਿਹੜੀ ਆਪਣੀ ਹਾਜ਼ਰੀ ਰਿਪੋਰਟ ਦੇਣੀ ਹੈਗੀ ਸੰਬੰਧਿਤ ਜਿਹੜੀ ਮੈਰੀਟੋਰੀਅਸ ਸਕੂਲ ਵਿੱਚ ਉਹਨਾਂ ਦਾ ਦਾਖਲਾ ਹੋਇਆਗਾ ਉੱਥੇ। ਤੇ ਇਹਦੇ ਆਪਾਂ ਐਂਡ 'ਤੇ ਜਾ ਕੇ ਦੇਖਦੇ ਹਾਂ। ਦੇਖੋ, ਮਿਤੀ 25/6/25 ਤੱਕ ਰਿਪੋਰਟ ਨਹੀਂ ਕਰਦੇ ਜੇਕਰ ਬੱਚੇ, ਅਜਿਹੇ ਵਿਦਿਆਰਥੀਆਂ ਦਾ ਮੈਰੀਟੋਰੀਅਸ ਸਕੂਲ 'ਚ ਦਾਖਲੇ ਲਈ ਕਲੇਮ ਖਤਮ ਹੋ ਜਾਵੇਗਾ ਤਾਂ ਉਸਨੂੰ ਭਵਿੱਖ ਵਿੱਚ ਕਦੇ ਵੀ ਇਸ ਲਈ ਦੁਬਾਰਾ ਨਹੀਂ ਵਿਚਾਰਿਆ ਜਾ ਸਕੇਗਾ। ਇਸ ਤਰ੍ਹਾਂ ਖਾਲੀ ਹੋਈਆਂ ਸੀਟਾਂ ਵਿਰੁੱਧ ਦੂਜੀ counselling ਵਿੱਚ ਵਿਦਿਆਰਥੀਆਂ ਨੂੰ ਮੌਕਾ ਦਿੱਤਾ ਜਾਵੇਗਾ। ਸੋ ਜੇਕਰ ਵਿਦਿਆਰਥੀ ਨਹੀਂ ਪਹੁੰਚਦੇ ਤਾਂ ਜਿਹੜੀ ਦੂਸਰੀ counselling ਆਏਗੀ ਬਿਲਕੁਲ। ਤਾਂ ਦੇਖਦੇ ਵੀ ਅਕਸਰ ਅਸੀਂ ਪ੍ਰਾਈਵੇਟ ਦੇ ਵਿੱਚ ਬਹੁਤੀਆਂ ਸੀਟਾਂ ਤਾਂ ਖਾਲੀ ਨਹੀਂ ਰਹੀਆਂ, ਜਿਹੜੀਆਂ ਕੁਛ ਕੁ ਖਾਲੀ ਨੇ ਲੜਕੀਆਂ ਦੇ ਵਿੱਚ ਖਾਸ ਤੌਰ 'ਤੇ। ਇਸ ਤੋਂ ਬਾਅਦ ਜਿਹੜਾ WHH ਦੇ ਵਿੱਚ ਹੋ ਸਕਦੀਆਂ ਨੇ। ਦੇਖੋ ਉਹਨਾਂ ਨੂੰ ਕਿਸ ਤਰ੍ਹਾਂ ਦੇ ਨਾਲ ਉਹੀ ਕੈਟਾਗਰੀ ਵਾਲੀ ਦੁਬਾਰੇ ਕਰਦੇ ਆ counselling ਜਾਂ ਫਿਰ ਉਹਨੂੰ ਓਪਨ ਦੇ ਵਿੱਚ ਕਨਵਰਟ ਕਰਦੇ ਹੈਗੇ। ਸੋ ਇਸ ਤਰ੍ਹਾਂ ਦੇ ਨਾਲ ਇਹ ਜਿਹੜਾ ਰਹੇਗਾ ਅੰਦਾਜ਼ਾ, ਤਕਰੀਬਨ ਚਾਂਸ ਲੱਗ ਰਹੇ ਆ ਵੀ ਦੂਸਰੀ counselling ਆਏਗੀ, ਲੱਗ ਰਿਹਾ ਚਾਂਸ। ਕਦ ਆਏਗੀ ਇਹ ਹਜੇ ਇਸ ਬਾਰੇ ਕੋਈ ਪੱਕਾ ਨਹੀਂ ਹੈ, ਨਿਸ਼ਚਿਤ ਮਿਤੀ ਨਹੀਂ ਹੈ। ਸੋ ਇਸ ਤਰ੍ਹਾਂ ਦੇ ਨਾਲ ਜਿਹੜੇ ਅੰਦਾਜ਼ੇ ਹੀ ਲਾਏ ਜਾ ਸਕਦੇ ਆ ਵੀ ਦੂਸਰੀ counselling ਹੋਣ ਦੀ ਸੰਭਾਵਨਾ ਕਾਫੀ ਹੱਦ ਤੱਕ ਹੈ। ਸੋ ਵਿਦਿਆਰਥੀ ਕਾਫੀ ਵਾਰ ਇਹ ਸਵਾਲ ਕਰ ਰਹੇ ਸੀ ਵੀ ਦੂਸਰੀ counselling ਹੋਏਗੀ ਕਿ ਨਹੀਂ ਹੋਏਗੀ। ਸੋ ਤੱਥਾਂ ਦਾ ਆਧਾਰਿਤ ਜੇਕਰ ਆਪਾਂ ਗੱਲ ਕਰ ਲਈਏ ਤਾਂ ਸੰਭਾਵਨਾ ਬਣ ਸਕਦੀ ਹੈਗੀ। ਜੇਕਰ ਚੈਨਲ 'ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜਿਹੜਾ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕੀਤੀ ਜਾਵੇਗੀ। ਵੀਡੀਓ ਨੂੰ ਜਿਹੜਾ ਜ਼ਰੂਰ ਸ਼ੇਅਰ।